KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਜੇਕਰ ਤੁਸੀਂ ਵੀ ਇਨਕਮ ਟੈਕਸ ਭਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਰਾਜਪੁਰਾ ਦੇ ਰੋਟਰੀ ਕਲੱਬ ਦੇ ਵਿੱਚ ਇਨਕਮ ਟੈਕਸ ਵਿਭਾਗ ਦੇ ਵੱਲੋਂ ਵਿਸ਼ੇਸ਼ ਜਾਗਰੂਕਤਾ ਸੈਮੀਨਾਰ ਕਰਾਇਆ ਗਿਆ ਤੇ ਇਸ ਸੈਮੀਨਾਰ ਦੇ ਵਿੱਚ ਜਿੱਥੇ ਸ਼ਹਿਰ ਦੇ ਵਕੀਲ ਭਾਈਚਾਰਾ ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਸੀਏ ਤੇ ਆਮ ਲੋਕ ਜਿਹੜੇ ਨੇ ਸ਼ਾਮਲ ਹੋਏ। ਗੱਲ ਕੀਤੀ ਜਾਵੇ ਤਾਂ ਇਨਕਮ ਟੈਕਸ ਕਿਵੇਂ ਭਰਿਆ ਜਾ ਸਕਦਾ ਹੈ, ਕਿਹੜੀਆਂ-ਕਿਹੜੀਆਂ ਇਸ ਨੂੰ ਲੈ ਕੇ ਜਿਹੜੀਆਂ ਨੇ ਗੱਲਬਾਤ, ਉਹ ਵੀ ਜਿਹੜੇ ਨੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਇਨਕਮ ਟੈਕਸ ਵਿਭਾਗ ਪਟਿਆਲਾ ਰੇਂਜ ਦੇ ਐਡੀਸ਼ਨਲ ਕਮਿਸ਼ਨਰ, ਜੇਕਰ ਗੱਲ ਕੀਤੀ ਜਾਵੇ ਤਾਂ ਉਹ ਇਸ ਦੇ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਦੇ ਉੱਪਰ ਪ੍ਰਦੀਪ ਗੋਇਲ ਪਹੁੰਚੇ ਨੇ। ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿਸ ਤਰ੍ਹਾਂ ਤੁਸੀਂ ਟੈਕਸ ਭਰ ਸਕਦੇ ਹੋ ਅਤੇ ਇਸ ਦੌਰਾਨ ਕਿਹੜੀਆਂ-ਕਿਹੜੀਆਂ ਜਿਹੜੀਆਂ ਨੇ ਤੁਹਾਨੂੰ ਲਾਭ ਮਿਲ ਸਕਦਾ ਹੈ ਤੇ ਜੇਕਰ ਤੁਸੀਂ ਨਹੀਂ ਟੈਕਸ ਭਰਦੇ ਤਾਂ ਉਹਦੇ ਵਿੱਚ ਕੀ ਜਿਹੜੀ ਹੈਗੀ ਹੈ ਤੁਹਾਡੇ ਤੇ ਪੈਨਲਟੀ ਲੱਗਦੀ ਹੈ, ਕਿਵੇਂ ਤੁਹਾਡੇ ਤੇ ਜਿਹੜੀ ਹੈਗੀ ਹੈ ਇਨਕਮ ਟੈਕਸ ਕਾਰਵਾਈ ਕਰ ਸਕਦਾ ਹੈ। ਸੋ ਇਹ ਤਸਵੀਰ ਜਿਹੜੀ ਹੈਗੀ ਹੈ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਸੁਣੋ ਤੇ ਉਹਨਾਂ ਦੇ ਵੱਲੋਂ ਇਸ ਮੌਕੇ ਕੀ ਕਿਹਾ ਗਿਆ।
When we have a agreement with some other country, suppose income is accrued in India and income is exempted in India, person is non-resident. So when he files his return over there, normally that whatever interest you tax you pay in this country, you get credit over there. Since income is exempted here, will the whole total income be clubbed there?
ਇਹ ਉਹਨਾਂ ਦੇਖਣਾ ਪਏਗਾ ਟੈਕਸ ਰੈਜ਼ੀਡੈਂਸੀ ਕਿੱਥੇ ਦੀ ਹੈ। ਅਗਰ ਟੈਕਸ ਰੈਜ਼ੀਡੈਂਸੀ ਇੰਡੀਆ ਦੀ ਹੈ ਤਾਂ ਉਸ ਤੇ ਇੰਡੀਆ ਦੇ ਪ੍ਰੋਵੀਜ਼ਨਸ ਲੱਗਣਗੇ। ਅਗਰ ਉਹਦੀ ਟੈਕਸ ਰੈਜ਼ੀਡੈਂਸੀ ਬਾਹਰਲੇ ਕੰਟਰੀ ਦੀ ਹੈ, ਉਹ ਯੂਐਸ ਦੇ ਵਿੱਚ ਰਿਟਰਨ ਭਰ ਰਿਹਾ ਹੈ, ਯੂਐਸ ਦੇ ਵਿੱਚ ਗਲੋਬਲ ਇਨਕਮ ਟੈਕਸੇਬਲ ਹੁੰਦੀ ਹੈ। ਗਲੋਬਲ ਇਨਕਮ ਟੈਕਸੇਬਲ ਹੈ, ਉਹ ਉਸ ਕੰਟਰੀ ਦੇ ਲਾਅ ਦੇ ਅਕੋਰਡਿੰਗ ਹੋਏਗਾ। ਅਗਰ ਆਪਣੇ ਤੇ ਮੈਂ ਦੱਸ ਰਿਹਾ, ਅਗਰ ਆਪਣੇ ਕੰਟਰੀ 'ਚ ਇਨਕਮ, ਅਗਰ ਉਹ ਬੰਦਾ ਇੰਡੀਆ 'ਚ ਰਿਟਰਨ ਭਰਦਾ ਹੈ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਬਟ ਦੁਬਈ ਦੇ ਵਿੱਚ ਉਹਦੀ ਟੈਕਸ ਐਗਜ਼ੈਂਪਟ ਹੈ, ਰਿਟਰਨ ਐਗਜ਼ੈਂਪਟ ਹੈ, ਇੰਡੀਆ ਦੇ ਵਿੱਚ ਐਡ ਹੋਏਗੀ, ਬਟ ਉਸਨੂੰ ਜਿਹੜਾ ਉੱਥੇ ਦਾ ਕ੍ਰੈਡਿਟ ਮਿਲ ਜਾਏਗਾ ਦੁਬਈ ਦਾ।
But ਉੱਥੇ ਅਗਰ exempt, where the income was accrued, whether you are resident of Indian for tax purpose for Indian resident or foreign resident for foreign tax purpose. So where the income was accrued, if it is exempted in that respective country, and when you file return in the resident country, you will not get any credit for that because no tax has been paid in the other country where it was accrued. So will the total income in the global income basis will be chargeable to tax?
ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ, ਅਕੋਰਡਿੰਗ ਵੀ ਹੋਏਗਾ। ਇੰਡੀਆ ਦਾ ਲਾ ਇਹ ਨਹੀਂ ਕਹਿੰਦਾ ਕਿ ਉਹ ਇਨਕਮ ਇੱਥੇ ਟੈਕਸੇਬਲ ਹੋਏਗੀ, ਠੀਕ ਹੈ? ਹੁਣ ਯੂਐਸ ਦਾ ਲਾ, ਫਿਰ ਉਹਨਾਂ ਦਾ ਲਾ ਪੜ੍ਹਨਾ ਪਏਗਾ ਨਾ ਆਪਾਂ ਨੂੰ।
US ਲੈ ਲਓ, ਚਾਹੇ ਜੋ ਤੁਸੀਂ US ਦਾ ਐਗਜ਼ਾਮਪਲ ਲਿਆ। ਹਾਂ, ਉਹ ਮੇਨਲੀ ਤਾਂ ਜਿਤਨੇ
For the entire FDR amount or RDF income. Whereas the provision in the income tax, income or interest should be considered yearly basis. तो अब मतलब जब भी आपकी ये मीटिंग होती है।
ਇਹਦਾ ਮੇਨ ਮੋਟਿਵ ਸੀ, ਅਸੀਂ ਜਿਹੜੇ ਟੈਕਸ ਕੰਸਲਟੈਂਟਸ ਨੇ ਤੇ ਜਿਹੜੇ ਬਿਜ਼ਨਸ ਉਹ ਵਰਗ ਦੇ ਲੋਕ ਨੇ, ਉਹਨਾਂ ਨੂੰ ਇਹ ਦੱਸ ਸਕੀਏ ਕਿ ਐਡਵਾਂਸ ਟੈਕਸ ਦੀ ਤੀਸਰੀ ਇੰਸਟਾਲਮੈਂਟ ਹੁਣ ਡਿਊ ਹੈ 15 ਦਸੰਬਰ ਨੂੰ। ਜਿੰਨਾ ਵੀ ਉਹਨਾਂ ਦਾ ਪੂਰਾ ਪ੍ਰੋਪਰ ਟੈਕਸ ਬਣਦਾ ਉਹ ਭਰ ਸਕਣ ਤੇ ਇੱਕ ਜਿਹੜਾ ਸੈਲਫ ਅਸੈਸਮੈਂਟ ਟੈਕਸ ਹੁੰਦਾ ਹੈ, ਰਿਟਰਨ ਫਾਈਲ ਕਰਨ ਦੇ ਟਾਈਮ ਭਰਿਆ ਜਾਂਦਾ ਹੈ, ਉਸ ਨੂੰ ਅਵੋਇਡ ਕਰਨ ਤੇ ਜਿੰਨਾ ਵੀ ਉਹਨਾਂ ਦਾ ਪ੍ਰੋਪਰ ਟੈਕਸ ਹੈ ਉਹ ਭਰਨ ਤੇ ਸੈਲਫ ਐਡਵਾਂਸ ਟੈਕਸ ਦੀ ਉਸ ਦੇ ਰੂਪ 'ਚ ਭਰਨ।
ਇਹ ਸਰ ਜਿਹੜਾ ਸੈਮੀਨਾਰ ਸੀਗਾ ਜੀ, ਇਹ ਆਮ ਲੋਕਾਂ ਪਬਲਿਕ ਵਾਸਤੇ ਸੀਗਾ, ਜਿਹੜੇ ਬੰਦੇ ਟੈਕਸ ਪੇ ਕਰਦੇ ਆ, ਜਾਂ ਸਿਰਫ ਸੀਏ ਵਾਸਤੇ, ਐਡਵੋਕੇਟਸ ਵਾਸਤੇ ਸੀਗਾ ਜੀ?
ਨਹੀਂ, ਅਸੀਂ ਇਸ ਸੈਮੀਨਾਰ ਦੇ ਵਿੱਚ ਜਿਹੜੇ ਟੈਕਸ ਪੇਅਰਸ ਦੀ ਵਪਾਰੀ ਵਰਗ ਦੇ ਜਿਹੜੇ ਨੁਮਾਇੰਦੇ ਸੀ, ਉਹਨਾਂ ਨੂੰ ਵੀ ਬੁਲਾਇਆ ਸੀਗਾ। ਟੈਕਸ ਪੇਅਰ ਕੰਸਲਟੈਂਟਸ ਨੂੰ ਵੀ ਬੁਲਾਇਆ ਸੀ, ਸੀਏਜ਼ ਨੂੰ ਵੀ ਤੇ ਐਡਵੋਕੇਟਸ ਨੂੰ ਵੀ।
ਬਟ ਲੱਗ ਨਹੀਂ ਰਿਹਾ ਵੀ ਜਿਨ੍ਹਾਂ ਵਾਸਤੇ ਸੈਮੀਨਾਰ ਲਾਇਆ ਸੀਗਾ ਵੀ ਉਹਨਾਂ ਦੀ ਜਿਹੜੀ ਹਾਜ਼ਰੀ ਕਾਫੀ ਘੱਟ ਹੈ?
ਥੋੜ੍ਹੀ ਘੱਟ ਹੈ, ਉਹ ਕੁਝ ਕੋਈ ਕਾਰਨ ਹੋ ਸਕਦੇ ਨੇ ਰੁਝੇਵੇਂ ਦੇ ਉਹਨਾਂ ਦੇ, ਬਟ ਉਹਨਾਂ ਦੇ ਨੁਮਾਇੰਦੇ ਆਏ ਹੋਏ ਨੇ ਤੇ ਸਾਨੂੰ ਉਮੀਦ ਹੈ ਕਿ ਜਿਹੜਾ ਮੈਸੇਜ ਹੈ ਡਿਪਾਰਟਮੈਂਟ ਦਾ, ਉਹ ਉਹਨਾਂ ਤੱਕ ਪਹੁੰਚਾ ਦੇਣਗੇ।
ਹਾਂਜੀ, ਮਤਲਬ ਮੇਨਲੀ ਜਿਹੜਾ ਹੈਗਾ ਇਹ ਸੀਏ ਵਗੈਰਾ ਜਾਂ ਇਹਨਾਂ ਨੇ ਹੀ ਕੰਸਲਟ ਕਰਨਾ ਹੁੰਦਾ ਜੀ, ਇਹ ਤਾਂ ਕਰਕੇ ਜ਼ਿਆਦਾ ਇਹ ਆਏ ਆ।
ਹਾਂ, ਇਹੀ ਜ਼ਿਆਦਾ ਆਏ ਨੇ ਕਿਉਂਕਿ ਟੈਕਸ ਪੇਅਰ ਹੈ ਜਿਹੜਾ, ਉਹ ਆਪਣੇ ਸੀਏ ਜਾਂ ਐਡਵੋਕੇਟ ਦੀ ਗੱਲ 'ਤੇ ਹੀ ਜ਼ਿਆਦਾ ਉਹ ਵਿਸ਼ਵਾਸ ਕਰਦਾ ਹੈ ਤੇ ਇੱਕ ਕਾਉਂਸਲਿੰਗ ਜਿਹੜੀ ਉਹਨਾਂ ਵੱਲੋਂ ਹੁੰਦੀ ਹੈ, ਉਹ ਬਹੁਤ ਮੈਟਰ ਕਰਦੀ ਹੈ ਤੇ ਸਾਨੂੰ ਉਮੀਦ ਹੈ ਕਿ ਜੋ ਵੀ ਸਾਡਾ ਮੈਸੇਜ ਹੈ, ਇਹਨਾਂ ਥਰੂ ਟੈਕਸ ਪੇਅਰ ਤੱਕ ਪਹੁੰਚੇਗਾ।
ਹਾਂਜੀ ਹਾਂਜੀ, ਮਤਲਬ ਇਹਨਾਂ ਦੇ
शहर में तो सर 50 से ज़्यादा सीए है, 50 के करीब एडवोकेट हैं, 100 तो करीब हैं, इसमें तो 20 लोग ही आए हैं होंगे।
ਉਹ ਕੁਛ ਉਹਨਾਂ ਦੇ ਰੁਝੇਵੇਂ ਹੋ ਸਕਦੇ ਨੇ ਜੀ, ਅਸੀਂ ਇਸ ਬਾਰੇ ਕੀ ਨਹੀਂ ਕਹਿ ਸਕਦੇ।
सबको मैसेज
ਅਸੀਂ ਸਭ ਨੂੰ ਮੈਸੇਜ ਦਿੱਤਾ ਸੀਗਾ।
ਮਤਲਬ ਇਹ ਤੁਹਾਡਾ ਕਹਿਣ ਤੋਂ ਭਾਵ ਹੈ ਜਿਹੜੇ ਟੈਕਸ ਪੇ ਹੈਗੇ ਆ, ਇਹ ਇੱਕ ਮੈਸੇਜ ਕਨਵੇ ਕਰ ਦੇਣਗੇ ਆਪਣਾ ਜੋ ਤੁਸੀਂ ਮੈਸੇਜ ਕਨਵੇ ਕੀਤਾ।
ਬਿਲਕੁਲ ਕਰਨਗੇ ਜੀ। ਦੇਖੋ, ਇੱਕ ਹਰ ਟ੍ਰੇਡ ਐਸੋਸੀਏਸ਼ਨ ਦਾ ਪ੍ਰਧਾਨ ਹੁੰਦੇ ਨੇ, ਉਹ ਆਪਣੇ ਪ੍ਰਧਾਨ ਜਿਹੜੇ ਆਪਣੀ ਐਸੋਸੀਏਸ਼ਨ 'ਚ ਮੈਸੇਜ ਕਨਵੇ ਕਰਨਗੇ ਤੇ ਜਿਹੜੇ ਸੀਏ ਤੇ ਐਡਵੋਕੇਟਸ ਨੇ, ਉਹ ਆਪਣੇ ਟੈਕਸ ਪੇਅਰ ਨੂੰ, ਉਹਨਾਂ ਦੇ ਕਲਾਇੰਟਸ ਨੂੰ ਮੈਸੇਜ ਕਨਵੇ ਕਰਨਗੇ। ਲਾਸਟ ਈਅਰ ਵੀ ਉਹਨਾਂ ਨੇ ਬਹੁਤ ਅੱਛਾ ਮੈਸੇਜ ਕਨਵੇ ਹੋਇਆ ਸੀ ਤੇ ਸਾਨੂੰ ਬਹੁਤ ਅੱਛੇ ਰਿਜ਼ਲਟਸ ਮਿਲੇ ਸੀ।
ਜਿਵੇਂ ਸਰ ਸਮੇਂ ਸਮੇਂ ਤੋਂ ਲਾਉਂਦੇ ਰਹਿੰਦੇ ਹੋ ਤੁਸੀਂ ਸੈਮੀਨਾਰ, ਇਹਦਾ ਕੋਈ ਪੋਜ਼ੀਟਿਵ ਰਿਜ਼ਲਟ ਕਿੰਨਾ ਕੁ ਤੁਹਾਨੂੰ ਲੱਗ ਰਿਹਾ ਜੀ?
ਬਹੁਤ ਪੋਜ਼ੀਟਿਵ ਰਿਜ਼ਲਟ ਆਇਆ ਜੀ। ਲਾਸਟ ਈਅਰ ਅਸੀਂ ਆਪਣਾ ਟਾਰਗੇਟ ਸੀ ਜੋ ਅਚੀਵ ਕਰਨ 'ਚ ਕਾਮਯਾਬ ਹੋਏ ਸੀਗੇ।
कितनी सी टारगेट पिछले साल, इस बार कितना है?
ਲਾਸਟ ਈਅਰ ਦਾ ਟਾਰਗੇਟ ਨੈਟ ਕਲੈਕਸ਼ਨ ਦਾ ਸਾਡਾ 25 ਕਰੋੜ ਦੇ ਕਰੀਬ ਸੀਗਾ।
25 करोड़ राजपुरे से।
ਹਾਂ ਹਾਂ, ਤੇ ਇਸ ਸਾਲ ਅਸੀਂ 30 ਕਰੋੜ ਦੇ ਕਰੀਬ ਰੱਖਿਆ ਹੈ, 30 ਕਰੋੜ ਦੇ ਕਰੀਬ ਰੱਖਿਆ ਹੈ ਤੇ ਉਹ ਵੀ ਹੋ ਜਾਏਗਾ, ਸਾਨੂੰ ਉਮੀਦ ਹੈ।
आज इस बार क्या रखा है 2025-26? अच्छा, 30 करोड़ इस बार।
ਸਰ ਜਿਹੜੇ ਟੈਕਸ ਪੇ ਲੋਕ ਟੈਕਸ ਪੇ ਕਰਦੇ ਆ ਨਾ, ਕਈ ਲੋਕ ਕਈ ਵਾਰੀ ਕੋਈ ਇਕਨੋਮਿਕ ਪ੍ਰੋਬਲਮ ਆ ਜਾਂਦੀ ਜਾਂ ਕਈ ਜਾਣਬੁੱਝ ਕੇ ਨਹੀਂ ਕਰ ਸਕਦੇ, ਫਿਰ ਉਹਨਾਂ ਨੂੰ ਤੁਸੀਂ ਕੀ ਮੈਸੇਜ ਦਿੰਦੇ ਆ ਤੇ ਉਹਨਾਂ ਦੀ ਕੀ ਪੈਨਲਟੀ ਲੱਗਦੀ ਹੈ ਜੀ?
ਪੈਨਲਟੀ ਦਾ ਦੇਖੋ, ਪਹਿਲਾਂ ਤਾਂ ਉਹਨਾਂ ਨੂੰ ਵਿਆਜ ਭਰਨਾ ਪੈਂਦਾ ਹੈ ਜੀ। ਜਿੰਨਾ ਵੀ ਟੈਕਸ ਡਿਲੇ ਕਰਦੇ ਨੇ, ਉਸ ਦੇ ਵਿੱਚ ਉਹਨਾਂ ਨੂੰ 1% ਦਾ ਵਿਆਜ ਪੈਂਦਾ ਹੈ 234 ਬੀ ਦਾ, ਤੇ ਜਿਹੜਾ ਕੁਆਟਰਲੀ ਡਿਲੇ ਹੁੰਦਾ ਉਸ 'ਤੇ 234 ਸੀ ਦਾ ਵਿਆਜ ਪੈਂਦਾ ਹੈ। ਲੈ ਦੇ ਕੇ 2% ਵਿਆਜ ਹੋ ਜਾਂਦਾ ਹੈ। ਤੇ ਫਿਰ ਅਗਰ ਬਿਲਕੁਲ ਵੀ ਨਹੀਂ ਭਰਦੇ ਤਾਂ ਫਿਰ ਉਹਦੇ 'ਚ ਪੈਨਲਟੀ ਦੇ ਪ੍ਰੋਵੀਜ਼ਨਸ ਵੀ ਨੇ ਨਾ ਟੈਕਸ ਭਰਨ ਦੇ।
ਮਤਲਬ ਤੁਹਾਡਾ ਜਿਹੜਾ ਅੱਜ ਦਾ ਸੈਮੀਨਾਰ ਮੇਨ ਮੋਟਿਵ ਇਹ ਸੀ ਵੀ ਲੋਕਾਂ ਨੂੰ ਟਾਈਮ 'ਤੇ ਭਰਨਾ ਚਾਹੀਦਾ ਤੇ ਪੂਰਾ ਭਰਨਾ ਚਾਹੀਦਾ, ਪੂਰਾ ਭਰਨਾ।
ਟਾਈਮ 'ਤੇ ਭਰਨਾ ਚਾਹੀਦਾ ਤੇ ਪੂਰਾ ਭਰਨਾ ਚਾਹੀਦਾ ਹੈ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਉਹ ਆਪਣੀਆਂ ਉਸ ਸਾਲ ਦੀਆਂ ਜਿੰਨੀਆਂ ਵੀ ਟ੍ਰਾਂਜੈਕਸ਼ਨਸ ਨੇ, ਉਹਨਾਂ ਨੂੰ ਧਿਆਨ ਰੱਖ ਕੇ ਭਰਨ, ਸਾਰੇ ਆਪਣੇ ਬੈਂਕ ਅਕਾਊਂਟਸ ਨੂੰ ਦੇਖਣ। ਸਾਡੇ 'ਚ ਇੱਕ AIS system ਹੁੰਦਾ ਹੈ ਈ ਫਾਈਲਿੰਗ ਦੇ ਵਿੱਚ, ਉਹਦੇ ਵਿੱਚ ਅਸੈਸੀ ਦੀ ਸਾਰੀ ਇਨਫੋਰਮੇਸ਼ਨ ਆ ਜਾਂਦੀ ਹੈ।
ਉਸ ਸਾਲ ਦੇ ਵਿੱਚ ਉਹਨੇ ਜਿੰਨੀਆਂ ਵੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਕੀਤੀਆਂ ਨੇ, ਕੋਈ ਗੱਡੀ ਪਰਚੇਜ ਕੀਤੀ ਹੈ, ਮਿਊਚੁਅਲ ਫੰਡ 'ਚ ਲਗਾਏ ਨੇ ਪੈਸੇ, ਕਿਸੇ ਸ਼ੇਅਰਸ 'ਚ ਲਗਾਏ ਨੇ, ਸ਼ੇਅਰਾਂ ਦੇ ਵਿੱਚ ਉਸਨੂੰ ਕਿੰਨਾ ਪ੍ਰੋਫਿਟ ਆਇਆ ਹੈ, ਪ੍ਰੋਪਰਟੀ ਦੇ ਵਿੱਚ ਅਗਰ ਕੋਈ ਨੇ ਇਨਵੈਸਟ ਕੀਤਾ ਹੈ, ਕੋਈ ਪੈਸਾ ਬਾਹਰ ਭੇਜਿਆ ਹੈ ਜਾਂ ਫੋਰਨ ਟਰੈਵਲ ਕੀਤਾ ਹੈ, ਉਹ ਸਾਰੀ ਇਨਫੋਰਮੇਸ਼ਨ ਉਹਦੀ AIS 'ਚ ਆ ਜਾਂਦੀ ਹੈ। ਸਾਡੀ ਸਲਾਹ ਇਹੀ ਹੈ ਕਿ ਰਿਟਰਨ ਭਰਨ ਤੋਂ ਪਹਿਲਾਂ ਆਪਣਾ AIS ਜ਼ਰੂਰ ਚੈੱਕ ਕੀਤਾ ਜਾਵੇ। ਉਸ 'ਚ ਉਹਨੇ ਕਿੰਨਾ ਵਿਆਜ ਉਸਨੂੰ ਸੇਵਿੰਗ ਤੋਂ ਆਇਆ ਹੈ, ਕਿੰਨਾ ਵਿਆਜ FD ਤੋਂ ਆਇਆ, ਉਹ ਸਾਰੀ ਚੀਜ਼ਾਂ ਉਹਦੇ ਵਿੱਚ ਹੁੰਦੀਆਂ ਨੇ, ਅਪਲੋਡ ਹੋ ਜਾਂਦੀਆਂ ਨੇ।
ਸਰ, ਜਿਹੜਾ ਤੁਸੀਂ ਇਹ AI ਦੱਸ ਰਹੇ ਹੈ, ਇਹਨੂੰ ਮਤਲਬ ਹਾਂ, ਇਹਨੂੰ ਆਪਾਂ ਸੌਖੀ ਭਾਸ਼ਾ 'ਚ ਕੀ ਕਹਿ ਸਕਦੇ ਜਿਹੜੇ ਆਮ layman ਸਮਝ ਸਕੇ?
AIS। Assessee information system, assessee is information system.
ਅੱਛਾ ਜੀ।
Annual ਨਾ, ਐਨੂਅਲ ਇਨਫੋਰਮੇਸ਼ਨ ਰਿਟਰਨ ਹੁੰਦੀ ਹੈ।
ਮਤਲਬ ਆਮ ਲੋਕਾਂ ਦੇ, ਕਿਉਂਕਿ ਟੈਕਨੀਕਲ ਲਾਈਨ ਹੈਗੀ ਹੈ, ਆਮ ਲੋਕਾਂ ਦੇ।
ਉਹ ਬੜਾ ਸਿੰਪਲ ਹੁੰਦਾ ਜੀ, ਇਨਫੋਰਮੇਸ਼ਨ ਸਿਸਟਮ ਹੈ। ਉਹ ਜਦੋਂ ਆਪਣੀ ਈ ਫਾਈਲਿੰਗ ਦੇ ਵਿੱਚ ਜਾਂਦੇ ਨੇ ਤਾਂ ਉਹਦੇ ਵਿੱਚ ਹੀ ਇਹ ਅਵੇਲੇਬਲ ਹੈ, ਕਿਤੇ ਹੋਰ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਹੁੰਦੀ। ਪਹਿਲਾਂ ਆਪਣਾ ਇਨਫੋਰਮੇਸ਼ਨ ਕੀ ਉਹਨਾਂ ਦੇ ਪੈਨ ਦੇ ਅਗੇਂਸਟ ਅਪਲੋਡ ਹੈ, ਉਹਨੂੰ ਚੈੱਕ ਕੀਤਾ ਜਾਵੇ, ਉਸ ਤੋਂ ਬਾਅਦ ਰਿਟਰਨ ਭਰੀ ਜਾਵੇ।
ਇਹ ਸਰ, ਇਸ ਤਰ੍ਹਾਂ ਵੀ ਹੁੰਦਾ ਵੀ ਜਿਹੜੇ ਟੈਕਸ ਪੇਅਰ ਹੈਗੇ ਆ, ਉਹ ਡਾਇਰੈਕਟ ਵੀ ਟੈਕਸ ਭਰ ਸਕਦੇ ਕਿ ਸੀਏ ਥਰੂ ਜਾਂ ਐਡਵੋਕੇਟ ਥਰੂ ਹੀ ਭਰਨੀ ਪੈਂਦੀ ਹੈ?
ਨਾ ਨਾ, ਬਿਲਕੁਲ ਡਾਇਰੈਕਟ, ਬਿਲਕੁਲ ਡਾਇਰੈਕਟ ਭਰ ਸਕਦੇ ਨੇ।
ਭਰ ਸਕਦੇ ਹੈ।
ਹਾਂ, ਕੋਈ
ਮਤਲਬ ਇਹਨਾਂ ਦਾ ਇਹ ਫਾਇਦਾ ਹੈ ਵੀ ਮਤਲਬ ਇਹ ਵਧੀਆ ਤਰੀਕੇ ਨਾਲ ਗਾਈਡ ਕਰ ਸਕਦੇ ਜੀ।
ਇਹ ਟੈਕਨੀਕਲੀ ਉਹਨਾਂ ਨੂੰ ਗਾਈਡ ਕਰ ਸਕਦੇ ਨੇ ਕਿਹੜੀ ਟ੍ਰਾਂਜੈਕਸ਼ਨ 'ਤੇ ਤੁਹਾਡੀ ਟੈਕਸੇਬਲ ਹੈ, ਕਿਵੇਂ ਤੁਸੀਂ ਆਪਣਾ ਖਿਆਲ ਰੱਖਣਾ ਹੈ, ਕਿਵੇਂ ਕਿੰਨੀ ਪੇਮੈਂਟ ਤੁਸੀਂ ਕੈਸ਼ ਕਰ ਸਕਦੇ ਹੋ, ਕਿੰਨੀ ਤੁਸੀਂ ਬੈਂਕ ਰਾਹੀਂ ਕਰਨੀ ਹੈ। ਇਹ ਸਾਰੀ ਟੈਕਨੀਕੈਲਿਟੀਜ਼ ਇਹ ਉਹਨਾਂ ਨੂੰ ਦੱਸ ਸਕਦੇ ਨੇ। ਇਹ ਫਾਇਦਾ।
ਕੋਈ ਸਰਕਾਰ ਵੱਲੋਂ ਇਸ ਤਰ੍ਹਾਂ ਦੀ ਵੀ ਸਕੀਮ ਚਲਾਈ ਜਾ ਰਹੀ ਇੱਕ ਆਮ ਲੇਮੈਨ ਨੂੰ ਮਤਲਬ ਭਰਨ ਵਾਸਤੇ, ਇਹਨੂੰ ਥੋੜ੍ਹਾ ਜਿਹਾ ਸਿੰਪਲੀਫਾਈ ਵੀ ਕੀਤਾ ਜਾ ਰਿਹਾ ਕੋਈ?
ਦੇਖੋ, ਸਿੰਪਲੀਫਿਕੇਸ਼ਨ ਬਹੁਤ ਹੈ। ਜਿਹੜਾ ਆਮ ਆਦਮੀ ਹੈ, ਉਹ ਔਨਲਾਈਨ ਖੋਲ੍ਹ ਕੇ ਬੜੇ ਆਰਾਮ ਨਾਲ ਰਿਟਰਨ ਭਰ ਸਕਦਾ ਹੈ। ਇਹਦੇ 'ਚ ਸਿੰਪਲੀਫਿਕੇਸ਼ਨ ਵਾਲੀ ਕੋਈ ਉਹ ਮੁਸ਼ਕਿਲ ਨਹੀਂ ਹੈਗੀ। ਪਰ ਜਿਹੜਾ ਬੰਦਾ ਬਿਜ਼ਨਸ ਕਰਦਾ ਹੈ, ਉਹਦੇ ਲਈ ਇਹ ਹੁੰਦਾ ਹੈ ਕਿ ਕਈ ਵਾਰ ਉਹਨੂੰ ਆਡਿਟ ਵੀ ਕਰਾਉਣਾ ਪੈਂਦਾ ਹੈ, ਤਾਂ ਉਹਦੇ ਵਿੱਚ ਕਾਫੀ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਉਹਦੀ ਸਮਝ 'ਚੋਂ ਬਾਹਰ ਹੁੰਦੀਆਂ ਨੇ। ਤਾਂ ਉਹਦੇ ਲਈ ਇਹ ਹੈ ਕਿ ਉਹ ਆਪਣੇ ਕੰਸਲਟੈਂਟ ਦੇ ਥਰੂ ਭਰੇ, ਨਹੀਂ ਸਿੱਧੀ ਭਰਨ ਦੇ ਵਿੱਚ ਜਿਹੜਾ ਬੰਦਾ ਥੋੜ੍ਹਾ ਜਿਹਾ ਇੰਟਰਸਟ ਲੈਂਦਾ, ਉਹ ਸਿੱਧੀ ਵੀ ਭਰ ਸਕਦਾ, ਕੋਈ ਮੁਸ਼ਕਿਲ ਨਹੀਂ ਹੁੰਦੀ।
ਮਤਲਬ ਕਈ ਇਹਨਾਂ ਤੁਹਾਨੂੰ ਇਹ ਵੀ ਇਹ ਬੈਟਰ ਗਾਈਡ ਕਰ ਸਕਦੇ ਸੀਏ।
ਇਹ ਬੈਟਰ ਗਾਈਡ ਕਰ ਦੇਣਗੇ, ਅਦਰਵਾਈਜ਼ ਮੁਸ਼ਕਿਲ ਕੁਛ ਨਹੀਂ, ਕੋਈ ਬੰਦਾ ਆਪ ਵੀ ਭਰ ਸਕਦਾ ਹੈ, ਬਹੁਤ ਲੋਕ ਆਪ ਭਰਦੇ ਨੇ।
ਠੀਕ ਹੈ ਜੀ।
एक व्यापारियों के ऊपर एक बना हुआ है कि इनकम टैक्स है कि एक हवा बना हुआ है, उसमें कितने परसेंट व्यापारी कंसियस हो गए हवा से?
नहीं, ऐसा कुछ नहीं है जी, अभी तो फेसलेस सिस्टम हो चुका है, ठीक है, हौवे वाली बात नहीं है।
हवा से हट।
अब व्यापारी को भी समझ आ गया है भी कोई हौवा नहीं है। ਜਿੰਨਾ ਉਹ ਆਪਣੀ ਆਮਦਨ ਹੈ ਉਹਦੇ ਹਿਸਾਬ ਨਾਲ ਟੈਕਸ ਭਰਨਗੇ, ਉਨਾ ਹੀ ਉਹਨਾਂ ਲਈ ਅੱਛਾ ਰਹੇਗਾ।
अच्छा, कई बार खबरों में भी आया, प्रधानमंत्री जी अपने भाषण में बोल चुके हैं कि आज भी इनकम टैक्स पे करने वाले 4% से 5% लोग ही रह गए।
ਉਹ ਤਾਂ ਦੇਖੋ ਇਸ ਤਰ੍ਹਾਂ ਹੀ ਹੈ, ਆਪਣੇ 8 ਤੋਂ 10 ਕਰੋੜ ਲੋਕਾਂ ਦੀ ਰਿਟਰਨ ਹੁੰਦੀ ਹੈ। ਇਸ ਸਾਲ ਉਮੀਦ ਹੈ ਕਿ 12 ਕਰੋੜ ਰਿਟਰਨ ਆਏਗੀ। 140 ਕਰੋੜ ਆਪਣੀ ਪਾਪੂਲੇਸ਼ਨ ਹੈ, ਬਟ ਉਹਦਾ ਮੈਜੋਰਟੀ ਕਾਰਨ ਇਹ ਹੈ ਕਿ ਆਪਣੀ ਜਿਹੜੀ ਸਾਰੀ ਹਿੰਦੁਸਤਾਨ ਦੀ ਹੈ।
कम से कम 25% लोग तो अमीर हैं टैक्स भरने वाले।
ਨਹੀਂ, ਉਹ ਇਸ ਤਰ੍ਹਾਂ ਹੈ ਕਿ ਐਗਰੀਕਲਚਰ 'ਤੇ ਕੋਈ ਟੈਕਸ ਨਹੀਂ ਹੈ। ਆਪਣੀ ਜਿਹੜੀ ਪ੍ਰੀਡੋਮੀਨੈਂਟਲੀ ਐਗਰੀਕਲਚਰ ਇਨਕਮ ਲੋਕਾਂ ਦੀ ਹੈ ਬਹੁਤ ਜ਼ਿਆਦਾ ਹਿੰਦੁਸਤਾਨ ਦੇ ਵਿੱਚ, ਉਸ 'ਤੇ ਕੋਈ ਟੈਕਸ ਨਹੀਂ ਹੈ, ਠੀਕ ਹੈ। ਫਿਰ ਟੈਕਸ ਐਗਜ਼ੈਂਪਸ਼ਨ ਲਿਮਟ ਵੀ ਸਰਕਾਰ ਵੱਲੋਂ ਹੁਣ 12 ਲੱਖ ਤੱਕ ਹੋ ਚੁੱਕੀ ਹੈ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਹੁਤ ਸਾਰੇ ਲੋਕ ਨਿਕਲ ਜਾਂਦੇ ਨੇ।
ਠੀਕ ਹੈ।